ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਚਲੋ ਬਾਬਾ ਜੀ, ਦਿਓ ਪ੍ਰਸ਼ਾਦ।
ਉਧਰੋਂ ਆ ਕੇ ਲੱਗੂਗਾ ਹੁਣ। ਆ ਗਿਆ।
ਤੂੰ ਇਦਾਂ ਕਰਨਾ, ਇਹਦੇ ਨਾਲ ਇੱਕ ਅੱਧਾ ਅੱਧਾ ਬਾਰ ਵੀ ਸਾਰੇ ਚ ਪਾ ਦੇ ਮਸ਼ੀਨ ਇਹਦੇ ਨਾਲ ਲਾ ਕੇ।
ਤੂੰ ਦੇਖੀ ਮਾੜਾ ਜਿਹਾ ਪਿੱਛੇ ਕਰ ਬਾਅਦ ਬਾਅਦ ਸਹੀ ਆ ਦੇਖਿਆ ਦਿਸਣੀ ਬਣਦੇ ਹੋ, ਉਹ ਵੀ ਬਣਦੇ, ਉਹ ਵੀ ਵੰਡੋ। ਤੂੰ ਆਪ ਦੇਖ ਲੈ ਯਾਰ। ਬਣਦੇ ਜੀ, ਬਣਦੇ। ਸੱਚੇ ਪਾਤਸ਼ਾਹ ਭਲੀ ਕਰਨਾ, ਸਭ ਕੁਝ ਕਰਨਾ ਯਾਰ।